ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਤੁਸੀਂ ਕਦੇ ਸੋਚਿਆ ਹੈ ਕਿ ਅਸੀਂ ਗੁਰਦੁਆਰੇ ਵਿੱਚ ਮੱਥਾ ਕਿਉਂ ਟੇਕਦੇ ਹਾਂ? ਕੀ ਇਹ ਸਿਰਫ ਇੱਕ ਰਸਮ ਹੈ ਜਾਂ ਇਸ ਦੇ ਪਿੱਛੇ ਡੂੰਘਾ ਅਰਥ ਹੈ? ਇਸ ਵੀਡੀਓ ਵਿੱਚ ਅਸੀਂ ਇਸ ਦਾ ਅਸਲੀ ਕਾਰਨ ਜਾਣਾਂਗੇ। ਜਦੋਂ ਇੱਕ ਸਿੱਖ ਗੁਰਦੁਆਰੇ ਵਿੱਚ ਜਾਂਦਾ ਹੈ, ਸਭ ਤੋਂ ਪਹਿਲਾਂ ਉਹ ਸਿਰ ਢੱਕਦਾ ਹੈ, ਪੈਰ ਧੋਂਦਾ ਹੈ, ਫਿਰ ਗੁਰੂ ਸਾਹਿਬ ਅੱਗੇ ਮੱਥਾ ਟੇਕਦਾ ਹੈ। ਲੋਕਾਂ ਨੂੰ ਇਹ ਇੱਕ ਸਾਧਾਰਨ ਰਸਮ ਲੱਗਦੀ ਹੈ, ਪਰ ਇਸ ਦਾ ਰੂਹਾਨੀ ਤੇ ਮਨੁੱਖੀ ਜੀਵਨ ਨਾਲ ਡੂੰਘਾ ਸੰਬੰਧ ਹੈ। ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ ਅਹੰਕਾਰ ਹੈ। ਜਦੋਂ ਅਸੀਂ ਮੱਥਾ ਟੇਕਦੇ ਹਾਂ, ਅਸੀਂ ਆਪਣੀ ਮੈਂ ਨੂੰ ਗੁਰੂ ਸਾਹਿਬ ਅੱਗੇ ਛੱਡ ਦਿੰਦੇ ਹਾਂ। ਗੁਰਬਾਣੀ ਵਿੱਚ ਆਇਆ ਹੈ, ਮਨ ਤਨ ਅਰਪਿਓ ਧਨ ਸਭ ਗੁਰ ਕੋ, ਹੁਕਮ ਮਨੋ ਪ੍ਰਭ ਕਾ, ਜਿਸ ਦਾ ਅਰਥ ਹੈ ਮਨ, ਤਨ, ਧਨ ਸਭ ਕੁਝ ਗੁਰੂ ਸਾਹਿਬ ਨੂੰ ਅਰਪਣ ਕਰੋ ਤੇ ਪਰਮਾਤਮਾ ਦਾ ਹੁਕਮ ਮੰਨੋ। ਮੱਥਾ ਟੇਕਣਾ ਇਸ ਗੱਲ ਦਾ ਪ੍ਰਤੀਕ ਹੈ ਕਿ ਅਸੀਂ ਗੁਰੂ ਸਾਹਿਬ ਨੂੰ ਆਪਣਾ ਮਾਰਗਦਰਸ਼ਕ ਮੰਨਦੇ ਹਾਂ। ਇਹੋ ਜਿਹਾ ਜਿਵੇਂ ਇੱਕ ਬੱਚਾ ਆਪਣੇ ਮਾਪੇ ਅੱਗੇ ਭਰੋਸੇ ਨਾਲ ਖੜ੍ਹਾ ਹੁੰਦਾ ਹੈ। ਸਿੱਖ ਗੁਰੂ ਸਾਹਿਬ ਨੂੰ ਕਹਿੰਦਾ ਹੈ ਕਿ ਹੇ ਗੁਰੂ ਜੀ, ਸਾਨੂੰ ਤੁਹਾਡੀ ਸਿੱਖਿਆ ਤੇ ਰਹਿਮ ਦੀ ਲੋੜ ਹੈ। ਮੱਥਾ ਟੇਕਣ ਨਾਲ ਅਸੀਂ ਸਿੱਖਦੇ ਹਾਂ ਕਿ ਅਸਲੀ ਇੱਜ਼ਤ ਨਿਮਰਤਾ ਵਿੱਚ ਹੈ। ਜਦੋਂ ਅਸੀਂ ਜ਼ਮੀਨ ਵੱਲ ਝੁਕਦੇ ਹਾਂ, ਅਸੀਂ ਆਪਣੇ ਮਨ ਨੂੰ ਗੁਰੂ ਸਾਹਿਬ ਦੇ ਹੁਕਮ ਅੱਗੇ ਨਿਵਾਉਂਦੇ ਹਾਂ। ਗੁਰਬਾਣੀ ਵਿੱਚ ਲਿਖਿਆ ਹੋਇਆ ਹੈ, ਮੱਥਾ ਟੇਕ ਗੁਰ ਪਾਰਬ੍ਰਹਮ ਲਖਮੀਨਾਥ। ਜਦੋਂ ਅਸੀਂ ਨਿਮਰਤਾ ਨਾਲ ਗੁਰੂ ਸਾਹਿਬ ਅੱਗੇ ਮੱਥਾ ਟੇਕਦੇ ਹਾਂ, ਉਸ ਵੇਲੇ ਮਨ ਨੂੰ ਇੱਕ ਅੰਦਰੂਨੀ ਸ਼ਾਂਤੀ ਮਿਲਦੀ ਹੈ। ਮਨੁੱਖ ਦਾ ਦਿਲ ਹੌਲਾ ਹੁੰਦਾ ਹੈ ਤੇ ਆਤਮਾ ਖੁਸ਼ੀ ਮਹਿਸੂਸ ਕਰਦੀ ਹੈ। ਇਹ ਕੋਈ ਅੰਧ ਵਿਸ਼ਵਾਸ ਨਹੀਂ, ਸਗੋਂ ਮਨੁੱਖੀ ਮਨ ਦੇ ਲਈ ਇੱਕ ਥੈਰੇਪੀ ਵਰਗਾ ਅਨੁਭਵ ਹੈ। ਮੱਥਾ ਟੇਕਣ ਤੋਂ ਬਾਅਦ ਗੁਰਬਾਣੀ ਸੁਣਨੀ, ਸਮਝਣੀ ਤੇ ਜੀਵਨ ਵਿੱਚ ਲਾਗੂ ਕਰਨੀ ਚਾਹੀਦੀ ਹੈ। ਸੱਚਾ ਮੱਥਾ ਟੇਕਣਾ ਉਹੀ ਹੈ ਜਦੋਂ ਅਸੀਂ ਗੁਰੂ ਦੀ ਗੱਲ ਮੰਨ ਕੇ ਆਪਣੀ ਜ਼ਿੰਦਗੀ ਸੁਧਾਰਦੇ ਹਾਂ। ਅਗਲੀ ਵਾਰ ਜਦੋਂ ਤੁਸੀਂ ਗੁਰਦੁਆਰੇ ਵਿੱਚ ਜਾਓ ਤਾਂ ਯਾਦ ਰੱਖਣਾ ਕਿ ਮੱਥਾ ਟੇਕਣਾ ਸਿਰਫ ਸਿਰ ਝੁਕਾਉਣਾ ਨਹੀਂ, ਸਗੋਂ ਆਪਣੇ ਮਨ ਨੂੰ ਗੁਰੂ ਸਾਹਿਬ ਅੱਗੇ ਨਿਵਾਉਣਾ ਹੈ। Waheguru Ji Ka Khalsa, Waheguru Ji Ki Fateh. ਵੀਡੀਓ ਵਧੀਆ ਲੱਗੇ ਤੇ ਸ਼ੇਅਰ ਜ਼ਰੂਰ ਜ਼ਰੂਰ ਕਰਿਓ।